ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਸਵਾਗਤ ਆ। ਆਪਾਂ ਪਿੰਡ ਇਕਲਾਹਾ ਦਾ ਮਲੇਰਕੋਟਲਾ ਰੋਡ ਤੇ ਖੜੇ ਆ। ਆਪਾਂ ਰਵੀ ਵੀਰ ਦੀ ਦੁਕਾਨ ਤੇ ਆਏ ਸੀ, ਕੱਪੜਾ ਵੀਰੇ ਨਵਾਂ ਲੈ ਕੇ ਆਇਆ ਸੀਗਾ। ਤਾਂ ਵੀਰੇ ਹੁਣ ਆਹ ਸ਼ਰਟਾਂ ਦਿਖਾ ਦਿਓ ਤੁਸੀਂ ਵੀ ਕਿਹੜੇ ਕਿਹੜੇ ਡਿਜ਼ਾਈਨ ਨੇ। ਆਹ ਦੇਖੋ ਵੀਰੇ ਸ਼ਰਟਾਂ, ਆਹ ਦੇਖੋ ਵੀਰੇ ਸ਼ਰਟ ਦੇ ਕਲਰ ਤੇ ਇਹਦੇ ਰੰਗ ਆਹ ਡਿਜ਼ਾਈਨ ਦੇਖੋ ਵੀਰੇ, ਚੈੱਕ ਕਰੋ। ਲਓ ਜੀ ਵੀਰੇ, ਆਪਣੇ ਕੋਲ ਕਿਹੜੇ ਕਿਹੜੇ ਸਾਈਜ਼ ਮਿਲ ਜਾਣਗੇ ਇਹ ਜੇ ਆਪਾਂ ਮਤਲਬ?
ਇਹ ਆਪਣੇ ਕੋਲ ਮਿਲਦਾ M to XL ਮਿਲਦਾ।
ਠੀਕ ਹੈ ਜੀ। ਆਹ ਦੇਖੋ ਜੀ, ਸ਼ਰਟ ਹਰ ਕਲਰ 'ਚ ਮਿਲ ਜੂਗੀ ਹੈ ਨਾ ਵੀਰੇ?
ਸਾਰੇ ਕਲਰ ਮਿਲ ਜਾਣਗੇ ਵੀਰੇ, ਡਿਜ਼ਾਈਨ ਆਪਣੇ ਕੋਲ 36 ਡਿਜ਼ਾਈਨ ਮਿਲ ਜਾਣਗੇ ਵੀਰੇ।
36 ਡਿਜ਼ਾਈਨ ਹੈ ਅਲੱਗ ਅਲੱਗ।
ਹਾਂ ਜੀ, ਕਹਿਣ ਦਾ ਭਾਵ ਅਨਲਿਮਟਿਡ ਡਿਜ਼ਾਈਨ ਮਿਲ ਜਾਣਗੇ ਵੀਰੇ।
ਠੀਕ ਹੈ। ਆਹ ਡਿਜ਼ਾਈਨ ਦੇਖੋ, ਆਹ ਕਲਰ ਦੇਖੋ ਕਿਹੜਾ ਕਲਰ ਡਿਜ਼ਾਈਨ। ਆਹ ਦੇਖੋ, ਆਹ ਦੇਖੋ ਸੱਪ ਕਲਰ ਡਿਜ਼ਾਈਨ ਦੇ ਦੇਖੋ ਵੀਰੇ, ਡਿਜ਼ਾਈਨ ਚੈੱਕ ਕਰੋ, ਆਹ ਡਿਜ਼ਾਈਨ ਚੈੱਕ ਕਰੋ। ਤਾਂ ਹੁਣ ਆਪਾਂ ਵੀਰੇ ਤੁਹਾਨੂੰ ਲੋਅਰਾਂ ਦਿਖਾਉਂਦੇ ਆ। ਆਹ ਦੇਖੋ, ਆਹ ਲੋਅਰ ਆ ਗਈ ਜਿੱਪ ਵਾਲੀ। ਇਹਦਾ ਵੀਰੇ ਪ੍ਰਾਈਸ ਦੱਸਿਓ ਕੀ ਹੈ ਆਪਣਾ, ਕਿੰਨੇ ਤੋਂ ਸਟਾਰਟਿੰਗ ਹੈ ਇਹਦੀ?
ਇਹ ਵੀਰੇ ਆਪਣਾ 300 ਰੁਪਏ ਦੀ ਲੋਅਰ ਹੈ ਵੀਰੇ, ਜਿਹੜੀ ਮਰਜ਼ੀ ਲੈ ਜਾਓ, 300 ਰੁਪਏ ਦੀ ਲੋਅਰ।
ਅੱਛਾ ਅੱਛਾ, ਇਹ ਸਾਈਜ਼
ਇਹ ਸਾਈਜ਼ ਐਮ ਤੋਂ ਲੈ ਕੇ XXL ਤੱਕ ਮਿਲੂਗਾ ਜੀ।
ਆ ਜਿੱਪ ਵਾਲੀਆਂ ਲੋਅਰਾਂ ਆ ਗਈਆਂ, ਸਾਰੀ ਜਿੱਪ ਵਾਲੀਆਂ ਨੇ ਵਿੱਚ। ਲਓ ਜੀ, ਆ ਬਿਨਾਂ ਜਿੱਪ ਵਾਲੀ ਲੋਅਰ ਆ ਗਈ, ਜਿੱਪ ਵਾਲੀ। ਕਲਰ ਆ ਵੀਰੇ ਕੋਲ ਹੈਗੇ ਨੇ, ਕਿੰਨੇ ਆ ਆਹ ਬਿਨਾਂ ਜਿੱਪ ਵਾਲੀਆਂ ਆ ਗਈਆਂ, ਬਿਨਾਂ ਜਿੱਪ ਵਾਲੀਆਂ ਮਿਲ ਜਾਣੀਆਂ। ਆਹ ਦੇਖੋ, ਇੱਧਰ ਲੋਅਰਾਂ ਪਈਆਂ ਨੇ, ਇੱਧਰ ਵੀ ਕਲਰ ਆਪਾਂ ਨੂੰ ਮਿਲ ਜੂਗਾ ਜਿਹੜਾ ਕੋਈ ਕਲਰ ਲੈਣਾ ਹੋਵੇ ਬੰਦੇ ਨੇ। ਤਾਂ ਇੱਧਰ ਲੋਅਰਾਂ ਆ ਗਈਆਂ। ਇਹ ਵੀਰੇ ਆਹ ਕਿਹੜੀਆਂ ਸਿਆਲਾਂ ਦੀਆਂ ਨੇ ਕਿ ਗਰਮੀ ਵਾਲੀਆਂ?
ਇਹ ਸਿਆਲਾਂ ਦੀ
ਅੱਛਾ ਜੀ। ਤਾਂ ਵੀਰ ਕੋਲ ਆਪਣੇ ਆਹ ਕੋਟ ਪਏ ਨੇ, ਜੇ ਕਿਸੇ ਨੇ ਮਤਲਬ ਬਾਹਰ ਜਾਣਾ ਜਾਂ ਕੋਟ ਲੈ ਕੇ ਜਾਣੇ ਨੇ ਤਾਂ ਵੀਰ ਕੋਲ ਲੈ ਕੇ ਜਾ ਸਕਦੇ ਨੇ। ਤਾਂ ਇੱਧਰਲੀ ਸਾਈਡ ਆਪਣੇ ਸ਼ਰਟਾਂ ਆ ਗਈਆਂ, LV ਦੀ ਆ ਗਈਆਂ, LV ਦੇ ਚਾਹਵਾਨ ਨੇ ਕਈ ਲੋਕ ਪਾਉਣ ਵਾਲੇ। ਤਾਂ ਇੱਧਰ ਹੋਰ ਆ ਗਈਆਂ, ਇੱਧਰ ਆ ਵਾਈਟ ਕਲਰ 'ਚ ਆ ਗਈ, ਇਹ ਵਾਈਟ ਕਲਰ ਵਾਲੇ ਤਾਂ ਡਿਜ਼ਾਈਨਾਂ 'ਚ ਆ ਗਈਆਂ। ਆਹ ਦੇਖੋ। ਤਾਂ ਵੀਰੇ ਦਾ ਐਡਰੈਸ ਹੈਗਾ ਮਲੇਰਕੋਟਲਾ ਰੋਡ, ਪਿੰਡ ਇਕੋਲਾਹਾ, PNB bank ਦੇ ਸਾਹਮਣੇ। ਤਾਂ ਇਹ ਵੀਰ ਦਾ ਐਡਰੈਸ ਆ। ਤੇ ਵੀਰੇ ਇਹਨੇ ਆਪਣੀ ਟੀ-ਸ਼ਰਟਾਂ ਦਾ ਪ੍ਰਾਈਸ ਦੱਸ ਦਿਓ ਤੁਹਾਨੂੰ
ਇਹ ਵੀਰੇ ਆਪਣੇ
ਵੀ ਕਿੰਨੇ ਤੋਂ ਸਟਾਰਟ ਆ।
ਵੀਰੇ, ਜਿਵੇਂ ਆਪਣੇ ਬਾਜ਼ਾਰ 'ਚ ਤਾਂ ਮਿਲਦੀ ਆ 300, 350 ਦੀ ਰੇਂਜ 'ਚ, ਆਪਣੇ ਕੋਲ 250 ਰੁਪਏ ਦੀ ਜਿਹੜੀ ਮਰਜ਼ੀ ਲੈ ਜਾਓ ਵੀਰੇ।
ਜੀ। ਠੀਕ ਹੈ ਜੀ।
ਆਪਣੇ ਕੋਲ 250 ਦੀ ਮਿਲ ਜੂਗੀ।
ਠੀਕ ਹੈ ਜੀ।
ਹਾਂਜੀ।
ਤਾਂ ਆ ਲੋਅਰ ਦਾ ਕੀ ਸੀਗਾ ਆਪਣਾ, ਕਿੰਨੇ ਤੋਂ ਦੱਸੀ ਸਟਾਰਟਿੰਗ?
ਲੋਅਰ ਵੀਰੇ 300 ਰੁਪਏ ਦੀ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ, ਆਪਾਂ ਨੇ ਜਿਵੇਂ ਤੁਸੀਂ ਮੰਗਾਉਣਾ ਹੋਵੇ ਕਿਸੇ ਨੇ ਘਰੇ, ਮਤਲਬ ਜਿਵੇਂ ਆਨਲਾਈਨ?
ਹਾਂਜੀ, ਆਪਾਂ ਆਨਲਾਈਨ ਕਰ ਦਾਂਗੇ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਤੇ ਹੋਰ ਤਾਂ ਵੀਡੀਓ ਵਧੀਆ ਲੱਗੀ ਵੀਰੇ, like and share and subscribe ਜ਼ਰੂਰ ਕਰ ਦਿਓ। ਵੀਰੇ ਦਾ ਨੰਬਰ ਆਪਾਂ ਲਾਸਟ ਦੇ ਵਿੱਚ ਲਾਵਾਂਗੇ, ਜੇ ਕਿਸੇ ਨੇ ਕੱਪੜੇ ਲੈਣੇ ਹੋਣ ਤਾਂ ਵੀਰ ਨਾਲ ਸੰਪਰਕ ਕਰਿਓ। ਤਾਂ ਮੈਂ।